ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਚੈਨਲ Jot Dairy Farm ਦੇ ਵਿੱਚ। ਜਿਹੜੇ ਕਿਸਾਨ ਭਰਾ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਲਓ ਤੇ ਆਪਣੀ ਤੁਹਾਡੇ ਤੱਕ ਵੀਡੀਓ ਪਹੁੰਚਦੀ ਹੋਵੇ। ਤੇ ਆਪਣਾ ਨੰਬਰ ਆ ਬਾਈ 9779159511 ਤੇ ਪਿੰਡ ਆਪਣਾ Mehta ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ ਜੀ। ਅੱਜ ਦੀ ਵੀਡੀਓ ਵਿੱਚ ਨਾ ਬਾਈ ਕੋਲੇ ਚਾਰ ਕੱਟੀਆਂ, ਚਾਰੇ ਕੱਟੀਆਂ ਟੌਪ ਦੇ ਰਿਕਾਰਡ ਦੀਆਂ। ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸੋਹਣੀ ਕੱਟੀ ਆ ਤੇ ਥਣ ਥੁਣ ਚਾਰ ਨੇ ਤੇ ਐਨ ਡੰਜ ਪੂਰੀ ਲੰਮੀ ਸਟ੍ਰੇਟ ਕੱਟੀ ਆ, ਸਾਲ ਦੀ ਕੱਟੀ ਆ ਤੇ ਇਹਦੀ ਉਮਰ ਸਾਲ ਆ, ਮਾਂ ਦਾ ਦੁੱਧ 20 ਪਲੱਸ ਆ ਤੇ ਬਜਰੰਗੀ ਲਜਵਾਣੇ ਦੀ ਆਪ ਆ। ਤੇ ਕੱਟੀ ਦੀ ਲੈਂਥ ਦੇਖ ਲਓ, ਚਾਰ ਥਣ ਤੇ ਬਾਡੀ ਸਟਰਕਚਰ ਪੂਰਾ ਵਧੀਆ, ਜਿਵੇਂ ਬੀਟਲ ਬੱਕਰੇ ਦਾ ਹੁੰਦਾ ਗਾ, ਪੂਰਾ ਟੌਪ ਦਾ ਬਾਡੀ ਸਟਰਕਚਰ ਹੈਗਾ। ਬਹੁਤ ਸੋਹਣੀ ਕੱਟੀ ਆ, ਉਮਰ ਸਾਲ ਆ। ਨੰਬਰ 2 ਤੇ ਬਹੁਤ ਸੋਹਣੀ ਕੱਟੀ, ਕੱਦ ਇਹ ਤੋਂ ਵੀ ਵੱਡਾ ਤੇ ਇਹ ਤੋਂ ਵੀ ਜ਼ਿਆਦਾ ਸੋਹਣੀ ਕੱਟੀ ਆ ਤੇ ਕੱਦ ਕਾਠ 'ਚ ਇਹ ਤੋਂ ਵੀ ਉੱਚੀ ਆ ਤੇ ਇਹਦੀ ਵੀ ਉਮਰ ਸਾਲ ਤੇ ਬਜਰੰਗੀ ਲਜਵਾਣੇ ਦੀ ਆਪ ਆ ਇਹ। ਤੇ ਇਹ ਮਿੱਤਰੋ ਸਾਹ ਕਾਲੀ, ਪੂਛ ਪਾਸ ਸਾਰਾ ਕੁਛ ਕਾਲੀ ਆ ਤੇ ਝੋਲੀ ਵਗੈਰਾ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂਦਾ। ਥਣ ਚਾਰ ਨੇ ਤੇ ਬਹੁਤ ਸੋਹਣਾ ਸਟਰਕਚਰ ਹੈਗਾ, ਲੈਂਥ ਲੂੰਥ ਬਹੁਤ ਸੋਹਣੀ ਆ ਤੇ ਕਰਮਾਂ ਵਾਲੀ ਦੀ। ਤੇ ਜਿਹੜੇ ਮਿੱਤਰ ਨੇ ਨਾ ਸ਼ੌਂਕ ਆ ਜਿਵੇਂ ਮੋਹਰਾਂ ਤੇ ਕੰਮ ਕਰਨਾ ਗਾ ਤੇ ਚੰਗੇ ਰਿਕਾਰਡ ਦੀਆਂ ਕੱਟੀਆਂ ਇਸ ਟਾਈਮ ਆਪਣੇ ਕੋਲ ਨੇ, 20-20 ਕਿੱਲੋ ਵਾਲੀ ਦੀਆਂ ਕੱਟੀਆਂ ਨੇ ਤੇ ਉਮਰ ਇਹਦੀ ਵੀ ਸਾਲ ਆ ਤੇ ਬਾਡੀ ਬੂਡੀ ਸਟਰਕਚਰ ਇਹਦਾ ਪੂਰਾ ਤਕੜਾ ਗਾ ਤੇ ਕੱਦ ਕਾਠੀ 'ਚ ਵੀ ਬਹੁਤ ਚੰਗੀ ਆ ਕੱਟੀ। ਨੰਬਰ 2 ਤੇ ਬਜਰੰਗੀ ਲਜਵਾਣੇ ਦੀ। ਨੰਬਰ 3 ਕੱਟੀ, ਇਹ ਵੀ ਮਿੱਤਰੋ ਜੈਡ ਬਲੈਕ ਪੂਛ ਹੈ ਇਹਦੀ, ਥਣ ਚਾਰ ਤੇ ਇਹਦੀ ਉਮਰ 11 ਮਹੀਨੇ ਆ ਕੱਟੀ ਦੀ। ਬਹੁਤ ਸੋਹਣੀ ਕੱਟੀ ਆ, ਮੰਨ ਕੇ ਚਲੋ ਚੰਗਾ ਸੀਮਨ ਲੱਗਿਆ ਹੋਇਆ ਹੋਇਆ ਵਾ ਕੱਟੀ ਦੇ, 4354 ਸਰਕਾਰੀ ਸੀਮਨ ਦੀ ਆਪ ਆ। ਤੇ ਇਹ ਗੱਲ ਦੇਖਣੀ ਤੁਹਾਡੀ ਬਾਜਵਾ ਤੇ ਚਾਰ ਥਣ ਨੇ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਨੇ। ਇਹਦੀ ਮਾਂ ਦਾ ਦੁੱਧ ਵੀ 20 ਕਿੱਲੋ ਹੈਗਾ ਤੇ 4354 ਦੀ ਸੀਮਨ ਦੀ ਕੱਟੀ ਆ ਇਹ ਤੇ ਬਹੁਤ ਸੋਹਣੀ ਆ ਤੇ ਕਰਮ ਵਾਲੀ ਹੋਰ ਵੀ ਵਧੀਆ ਬਣ ਜੂਗੀ। ਉਮਰ ਇਹਦੀ ਸਿਰਫ 11 ਮਹੀਨੇ ਆ, ਉਮਰ ਇਹਦੀ ਸਿਰਫ 11 ਮਹੀਨੇ। ਤੇ ਨੰਬਰ 4 ਤੇ ਇਹ ਕੱਟੀ ਥੋੜ੍ਹੀ ਜਿਹੀ ਕੱਦ ਦੀ ਤਾਂ ਜ਼ਰੂਰ ਘੱਟ ਕਹਿ ਸਕਦਾ, ਥਣ ਚਾਰ ਤੇ ਪੂਰੀ ਚੰਗੀ ਕੱਟੀ ਆ ਤੇ ਬਾਡੀ ਸਟਰਕਚਰ ਇਹਦਾ ਠੀਕ ਠਾਕ ਹੈਗਾ। ਤੇ ਜਿਵੇਂ ਡੈਰੀ ਚੋਂ ਕੱਟੀਆਂ ਆਈਆਂ ਵੀ ਆਪਣੀਆਂ ਨਾ, ਡੈਰੀ ਵਾਲੀਆਂ ਕੱਟੀਆਂ ਦੇ ਤੁਹਾਨੂੰ ਇਹ ਨਿਸ਼ਾਨੀ ਜ਼ਰੂਰ ਮਿਲੂਗੀ। ਤੇ ਆਹ ਜਿਵੇਂ ਚਿਤਲਾ ਜਿਹਾ ਪਣ, ਇਹ ਥੋੜ੍ਹਾ ਜਿਹਾ ਨਾ ਧੁੱਪ ਲੱਗਣ ਨਾਲ ਬਾਈ ਜੀ ਹੌਲੀ ਹੌਲੀ ਵਧੀਆ ਬਣਦਾ ਗਾ ਤੇ ਲੈਂਥ ਲੂੰਥ ਬਹੁਤ ਵਧੀਆ। ਜਿਵੇਂ ਤੁਹਾਨੂੰ ਵੀਡੀਓ 'ਚ ਨੰਬਰ 4 ਤੇ ਤਾਂ ਤੁਹਾਨੂੰ ਦਿਖਾਤੀ 4354, ਨੰਬਰ 3 ਤੇ ਇਹ ਵੀ 4354 ਫੜ। ਨੰਬਰ 2 ਤੇ ਬਈ ਬਜਰੰਗੀ ਲਜਵਾਣੇ ਦੀ ਕੱਟੀ, ਕੱਦ ਕਾਠੀ ਦੇਖ ਲਓ, ਬਹੁਤ ਸੋਹਣੀ ਕੱਦ ਕਾਠੀ ਆ ਤੇ ਨੰਬਰ 4 ਤੇ ਬਈ, ਹਾਂ ਸੌਰੀ, ਨੰਬਰ 1 ਤੇ ਇਹ ਵੀ ਬਜਰੰਗੀ ਲਜਵਾਣੇ ਦੇ। ਜਿਹੜੇ ਵੀ ਸੱਜਣ ਮਿੱਤਰ ਨੂੰ ਆਪਾਂ ਤੋਂ ਕੱਟੀਆਂ ਦੀ ਜ਼ਰੂਰਤ ਹੋਈ ਨਾ, ਆਪਣਾ ਪਿੰਡ ਹੈ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ 9779159511। ਜਿਹੜੇ ਵੀ ਸੱਜਣ ਮਿੱਤਰ ਨੂੰ ਆਪਾਂ ਤੋਂ ਕੱਟੀਆਂ ਦੀ ਜ਼ਰੂਰਤ ਹੋਈ ਨਾ, ਆਪਣੇ ਕੋਲ ਟੌਪ ਦੇ ਰਿਕਾਰਡ ਦੀਆਂ ਕੱਟੀਆਂ ਆਉਂਦੀਆਂ ਰਹਿੰਦੀਆਂ ਵੀਰੇ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡੇ ਨਾਲ ਕਿਤੋਂ ਵੀ ਪਹੁੰਚਾਉਣੀ ਹੋਣ, ਔਨਲਾਈਨ ਪਹੁੰਚਾਉਣੀ ਹੋਣ, ਆਪਣੇ ਕੋਲੋਂ ਟਰਾਂਸਪੋਰਟ ਦਾ ਖੁੱਲ੍ਹਾ ਪ੍ਰਬੰਧ ਆ, ਜਿੱਥੇ ਵੀ ਆਲ ਪੰਜਾਬ 'ਚ ਆਪਾਂ ਪਹੁੰਚਾ ਦਿੰਦੇ ਹਾਂ, ਤਾਂ ਕਿ ਹਰ ਇੱਕ ਮਿੱਤਰ ਨੂੰ ਕੱਟੀਆਂ ਚੰਗੀਆਂ ਤੋਂ ਚੰਗੀਆਂ ਆਪਾਂ ਪਹੁੰਚਾ ਸਕੀਏ। ਜਿਹੜੇ ਵੀ ਸੱਜਣ ਮਿੱਤਰ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, Jot Dairy Farm ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ। ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ 'ਤੇ ਲਗਾਤਾਰ ਕੱਟੀਆਂ ਆਉਂਦੀਆਂ ਰਹਿੰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ।